आम आदमी पार्टी अपने उसूलों ਤੋਂ ਭਟਕੀ ਹੋਈ پارٹی ਆ ਜੋ ਉਹਨਾਂ ਨੇ ਇੱਕ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਪਾਰਟੀ ਚੋਂ 5 ਸਾਲ ਲਈ 6 ਸਾਲ ਲਈ ਸਸਪੈਂਡ ਕੀਤਾ ਉਹਦੀ ਅਸੀਂ ਸਖਤ ਨਖੇਦੀ ਕਰਦੇ ਆਂ ਔਰ ਮੈਂ ਇਹਨਾਂ ਦੇ ਨਾਲ ਇੱਥੇ ਮਿਲਣ ਆਸਤੇ ਆਇਆ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਇਹ ਸ਼ੂਜ਼ ਕੁਮਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਬਤੌਰ ਐਮ ਐਲ اے ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ 3 ਸਾਲ ਚ ਉਠਾਏ ਨੇ ਉਹ ਕਾਬਿਲ-ਏ-ਤਾਰੀਫ ਨੇ ਔਰ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੀਦਾ ਕਿ ਬੇਅਦਬੀ ਦੇ ਅੰਦਰ ਬੜੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਵੀ ਤੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਪਿਛਲੇ ਕੁਝ ਸਮੇਂ ਤੋਂ ਇਹਨਾਂ ਤੇ ਵੀ ਉਹੀ ਗਾਜ ਡਿਗਰੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿਗਰੀ ਹੈ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ ਇਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾ ਐਸ ਆਈਪੀਐਸ ਆਫਸਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਤੁਹਾਨੂੰ ਸਾਰੇ ਨੂੰ ਪਤਾ ਰਿਪੀਟ ਕਰਨ ਦੀ ਲੋੜ ਨਹੀਂ ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਆ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ ਔਰ ਇਸ਼ਾਰਤ ਨੇ ਕਿਆ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਬਿਰਾਜਮਾਨ ਕਰਾਉਣਗੇ ਬਿਰਾਜਮਾਨ ਤਾਂ ਕੀ ਕਰਾਉਣਾ ਸੀਗਾ ਪਿਛਲੇ 2.5 3.5 ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ ਜਿਵੇਂ ਕਿ ਆ ਜਿਹੜੇ 91 92 ਬੰਦੂਆ ਮਜ਼ਦੂਰ ਮੈਂ ਕਹਿੰਨਾ ਤੇ ਇਹਨਾਂ ਦਾ ਇਹਨਾਂ ਨੂੰ ਵੀ ਵਜ਼ਾਰਤ ਮਿਲ ਸਕਦੀ ਸੀ ਇਹਨਾਂ ਦਾ ਵੀ ਟੋਟਾ ਟੱਪਾ ਬਣ ਸਕਦਾ ਸੀ ਬਟ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ ਔਰ ਗਵਰਨਮੈਂਟ ਨੂੰ ਸਵਾਲ ਹੀ ਨਹੀਂ ਹੁੰਦਾ ਕਿ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਇਹ ਅਰਵਿੰਦ ਕੇਜਰੀਵਾਲ ਨੂੰ ਪਰਸਨਲੀ ਵੀ ਮਿਲੇ ਆ ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆ ਆ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ ਮੈਂ ਇੱਕ ਦਿਨ ਦੇਖ ਰਿਹਾ ਸੀ ਇਹਨਾਂ ਦੇ ਇੰਟਰਵਿਊ ਵਿੱਚ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਕੋਲ ਆ ਮੈਨੂੰ ਲੱਗਦਾ ਹੁਣ 90% ਆਮ ਆਦਮੀ ਪਾਰਟੀ ਦੇ ਐਮ ਐਲ ਏਸ ਤੇ ਮਨਿਸਟਰਸ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ ਪੜਨਾ ਤਾਂ ਕੀ ਸੀਗਾ ਔਰ ਮੇਰਾ ਖਿਆਲ ਹੈ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਦੇ ਬੰਦੇ ਸੀ ਕਿ ਜਾਂ ਉਹ ਕਾਂਗਰਸ ਦੇ ਇਨਕਾਰੇ ਹੋਏ ਬੰਦੇ ਆ ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੋਹਨਾਂ ਦਾ ਉਹ ਸਾਰੇ ਇਹਨਾਂ ਨੇ ਚੱਕ ਲਏ ਮੇਰੇ ਖਿਆਲ ਆ ਕਿ ਇਕੱਲੇ ਐਮ ਐਲ ਐਸ ਦਾ ਐਨਾਲਿਸਿਸ ਕਰੋਗੇ ਮੋਰ ਦੈਨ 50 ਪਰਸੈਂਟ ਆਫ ਐਮ ਐਲ ਐਸ ਆਰ ਦੇ ਡੋ ਨੋਟ ਬਿਲੋਂਗ ਟੂ ਦੀ ਆਮ ਆਦਮੀ ਪਾਰਟੀ ਆਈਡੀਓਲੋਜੀ ਔਰ ਪੋਸਟ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਤਾਂ ਹਨੇਰੀ ਲਿਆਤੀ ਆ ਸਾਰੇ ਨੇ ਸਾਰੇ ਐਮ ਐਲ ਐਸ ਇਨਡल्जਿੰਗ ਇਨ ਰੈਂਪੈਂਟ ਕਰਪਸ਼ਨ ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਦੇ ਕੈਪਚਰ ਹੋ ਗਏ ਸਾਰੇ ਐਮ ਐਲ ਐਸ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ ਆ ਮੇਰਾ ਖਿਆਲ ਹੈ ਕਿ 4 4 3 3 5 5 6 6 ਕਿੱਲਿਆਂ 'ਚ ਫਾਰਮ ਹਾਊਸ ਬਣ ਰਹੇ ਨੇ ਜਿਹੜਾ ਇੱਕ ਉਹ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ ਵਾਟੇਵਰ ਇਸ ਨੇਮ ਇਸ ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿੱਲੇ ਵਿੱਚ ਬਣਾ ਰਿਹਾ ਵਾ ਨਾਲੇ ਤੁਸੀਂ ਕਹੀ ਜਾਂਦੇ ਸੀ ਆਮ ਜਿਹੇ ਬੰਦੇ ਅਸੀਂ ਪਿੰਚਰਾਂ ਵਾਲੇ ਬੰਦੇ ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾ ਪਰ ਹੁਣ ਤਾਂ ਉਹ ਖਾਸ ਹੋ ਗਏ ਨੇ ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ ਦ ਬਲੂ ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ ਤੋ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਆਂ ਸਮਝ ਗਏ ਨਾ ਇਹ ਆਮ ਆਦਮੀ ਦਾ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ ਮੈਂ ਤਾਂ 150 ਕਿਲੇ ਦਾ ਮਾਲਕ ਆ ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ ਬੇਸਿਕਲੀ ਇਹਨਾਂ ਨੇ ਆਪਣੇ ਸਾਰੇ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ ਵਿੱਚੇ ਕੇਜਰੀਵਾਲ ਨੇ ਟੰਗਤਾ ਵਿੱਚੇ ਭਗਵੰਤ ਮਾਨ ਨੇ ਵਿੱਚੇ ਸੋਸ਼ੋੜੀਏ ਨੇ ਔਰ ਅੱਜ ਇਹ ਜਿੰਨਾ ਮਰਜੀ ਕਹੀ ਜਾਂਣ ਦੂਜਿਆਂ ਨੂੰ ਤੇ ਉਂਗਲੀਆਂ ਉਠਾਈ ਜਾਂਦੇ ਕਿ ਆ ਵੀ ਡਰਗ ਮਾਫੀਆ ਆ ਪਰਿਸ਼ਟਮਾ ਬੰਦਾ ਇਹ ਫਲਾਨਾ ਅਸੀਂ ਐ ਕਰਦੇਾਂਗੇ ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਆ ਕਿ ਇਹਨਾਂ ਤੇ 2-2000 ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰजेस ਨੇ ਚਾਰਜ ਸ਼ੀਟ ਅਦਾਲਤਾਂ ਚ ਨੇ ਦੇਡਡ ਸਾਲ ਜੇਲ੍ਹਾਂ ਚ ਰਹਿ ਕੇ ਸੁਪਰੀਮ ਕੋਰਟ ਤੋ ਜਾ ਕੇ ਜਮਾਨਤਾ ਹੋਈਆਂ ਇਜ਼ ਥਿਸ ਨਾਟ ਕਰਪਸ਼ਨ ਐਂਡ ਕੇਜਰੀਵਾਲ ਐਂਡ ਅਦਰਸ ਜਿਹੜੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਦੇ ਆਰ ਅਕਿਊਜ਼ਡ ਆਫ ਲਿਕਸ ਸਕੈਂਡਲ ਕੀ ਸ਼ਰਾਬ ਡਰੱਗ ਨਹੀਂਗਾ ਜਿਹੋ ਜਿਹੇ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ ਉਦਾਂ ਦੇ ਡਰੱਗ ਮਾਫੀਆ ਹੈ ਔਰ 2000 ਕਰੋੜ ਦਾ ਹੁਣ ਕਲਾਸਰੂਮ ਘਟਾਲਾ ਨਿਕਲਿਆ ਨਵਾ ਉਹਦੇ ਚ ACB ਨੇ ਉਲਰੀਡੀ ਇਹਨਾਂ ਨੂੰ ਮਿਸਟਰ ਸੋਡੀਅ ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਪੁਕਤਣਾ ਪਵੇਗਾ ਪ੍ਰੋਬੇਬਲੀ ਈਡੀ ਹੈਜ਼ ਆਲਸੋ ਟੇਕਨ ਕੌਗਨੀਸੈਂਸ ਆਫ ਦੈਟ ਸੋ ਵੇਅਰ ਇਜ਼ ਆਮ ਆਦਮੀ ਪਾਰਟੀ ਸਟੈਂਡਿੰਗ ਇਸ ਕਰਕੇ ਮੈਂ ਸਮਝਦਾ ਕਿ ਜੋ ਕੁਛ ਇਹਨਾਂ ਨਾਲ ਹੋਇਆ ਮੈਂ ਇਹਨਾਂ ਨਾਲ ਮਿਲਣ ਵਾਸਤੇ ਇਹਨਾਂ ਨਾਲ ਹਮਦਰਦੀ ਕਰਨ ਪਹੁੰਚਾ ਕਿਉਂ ਲੱਗਦਾ ਹੈ ਕਿਉਂ ਨਿਸ਼ਾਨਾ ਬਣਾਇਆ ਗਿਆ ਫੋਰ ਦੇ ਪ੍ਰਤਾਪੀ ਸਿਰਫ ਸੱਚ ਬੋਲਣ ਦਾ ਜਿਹੜਾ ਵੀ ਪੰਜਾਬ ਚਾਹੋ ਕੁਮਰ ਬਿਜੇਪ੍ਰਤਾਪ ਸਿੰਘਾ ਤੁਹਾਡੇ ਨਾਲ ਵੀ ਹੋਇਆ ਜੀ ਚਾਹੇ ਕੋਈ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ ਪ੍ਰਸ਼ਾਂਤ ਪੂਸ਼ਨ ਅਰਗਨ ਜਿਨ੍ਹਾਂ ਨੇ ਮੇਰੇ ਖਰਚਾ ਆਫੀਸ਼ਲ ਡੋਨੇਸ਼ਨ ਕੀਤੀ 4-5 ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ ਉਹਨੂੰ ਨਹੀਂ ਬਖਸ਼ਿਆ ਗਿਆ ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ ਪੰਜਾਬ ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਜੀ ਦੁਬਾਰਾ ਐਮਪੀ ਬਣ ਗਏ ਨਾ ਆਪਣੇ ਜ਼ੋਰ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ ਸੁੱਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿੱਦਾਂ ਉਹਦੀ ਉਹਦੀ ਕੈਰੈਕਟਰ ਅਸੈਸਿਨੇਸ਼ਨ ਕੀਤੀ ਕੋਈ 2 ਲੱਖ ਰੁਪਏ ਦਾ ਇਲਜ਼ਾਮ ਲਾਇਆ ਵੀਡੀਓ ਅਜ ਤੱਕ ਨਹੀਂ ਲੋਕਾਂ ਨੂੰ ਦਿਖਾਈ ਸੋ ਗੁਰਪ੍ਰੀਤ ਸਿੰਘ ਕੋ ਗੀਏ ਕਿ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ ਦੇ ਜਸਟ ਯੂਜ਼ਡ ਹਿਮ ਐਂਡ ਥਰੋ ਹਿਮ ਆਊਟ ਆਫ ਦ ਪਾਰਟੀ ਲਾਈਕਵਾਈਜ਼ ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦ ਡਾਕਟਰ ਮਨਜੀਤ ਡਾਕਟਰ ਦਿਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ ਰੀਨੋਡ ਵਰਲਡ ਵਾਈਡ ਆਈ ਸਰਜਨ ਸੀਗੇ ਉਹਨਾਂ ਨੂੰ ਇਸਤੇਮਾਲ ਕੀਤਾ ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ ਭਗਵੰਤ ਮਾਨ ਨੇ ਅਰੈਸਟ ਕੀਤਾ ਇਹ ਉਸੇ ਕੇਸ ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ ਆਪੋਜੀਸ਼ਨ ਮੇਰੇ ਤੇ ਥੋਪਿਆ ਗਿਆ ਕਿਉਂਕਿ ਉਸ ਵਕਤ ਮੈਂ ਕੈਬਨਟ ਮਿਨਿਸਟਰ ਨੂੰ ਇਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ ਉਸ ਵਕਤ ਦੀ ਸਰਕਾਰ ਮੇਰੇ ਉਲਟ ਸੀਗੀ ਔਰ ਕਿ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੋਂ ਤੁਸੀਂ ਦੇਖਿਆ ਮੈਨੂੰ ਕਹਿੰਦਾ ਸੀ ਕਿ ਖੇਰੇ ਨਾਲ ਦਾ ਇਮਾਨਦਾਰ ਆਦਮੀ ਕੋਈ ਸੋ ਕੀ ਹੋ ਰਿਹਾ ਵਾ ਕਿ ਇਹ ਕੇਜਰੀਵਾਲ ਬੇਸਿਕਲੀ ਇਜ਼ ਅ ਡਿਸਪੋਟ ਹੀ ਇਜ਼ ਅ ਡਿਕਟੇਟਰ ਉਹ ਵੱਡਾ ਤਾਨਾਸ਼ਾ ਉਹ ਪਾਰਟੀ ਚ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ ਆਉਣ ਵਾਲੇ ਸਮੇਂ ਤੂੰ ਤੁਸੀਂ ਦੇਖ ਲੈਣਾ ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲ ਕੁਸ਼ੀ ਕਰਦਾ ਵਾ ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗੀ ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ ਆਤੀਸ਼ੀ ਕੌਣ ਹੈ ਵਿਚਾਰੀ ਤੁਹਾਡਾ ਖਿਆਲ ਆ ਇਹ ਹੈਜ਼ ਅਨ ਇੰਡੀਪੈਂਡੈਂਟ ਵੌਇਸ ਆ ਜਿਹੜੇ ਸਸੋਡਿਆ ਸਤਿੰਦਰ ਜੈਨ ਸੌਰਵ ਭਾਰਤ ਇਹ ਦੇ ਆਲ ਕਿਚਨ ਕੈਬਿਨੇਟ ਦੇ ਕਨੋਟ ਫਿਟ ਇਨਟੂ ਅ ਸਮਾਲ 6x6 ਰੂਮ ਐਂਡ ਇਟ ਇਜ਼ ਪੀਏਸੀ ਕੇਜਰੀਵਾਲ ਉਹਦੇ ਵਿੱਚ ਆਪਣੀ ਹੀ ਚਲਾਉਂਦਾ ਵਾ ਤੇ ਕਿਸੇ ਦੀ ਉੱਥੇ ਸੁਣਦਾ ਨਾ ਮੈਂ ਸਾਰਾ ਅੰਦਰੋਂ ਉਹਨਾਂ ਨਾਲ ਕੰਮ ਕਰਨ ਤੋਂ ਬਾਅਦ ਦੇਖਿਆ ਵਾ ਸੋ ਮੈਂ ਲੰਬੀ ਗੱਲ ਨਾ ਕਰਦਾ ਹੋਏ ਮੈਂ ਕਹੂੰਗਾ ਠੀਕ ਹੈ ਕੋਵਰ ਵੀ ਦੇ ਪ੍ਰਤਾਪ ਸਿੰਘ ਨਾਲ ਕਰਕੇ ਲੈਣ ਲੱਗੇ ਕਿਉਂਕਿ ਇਮਾਨਦਾਰੀ ਛਵੀ ਦੇ ਬੰਦੇ ਸੀ ਉਹਨਾਂ ਦੀ ਛਵੀ ਬਹੁਤ ਇਮਾਨਦਾਰੀ ਵਾਲੀ ਸੀ ਇਸ ਕਰਕੇ ਉਹਨਾਂ ਨਾਲ ਪਰਟੀਚੂ ਲੈਂਦਾ ਗਿਆ ਨਹੀਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਆਪ ਹੀ ਉਹਨਾਂ ਨੇ ਕਿਹਾ ਇਹਨਾਂ ਦਾ ਤਾਂ ਹਲੇ ਆਈਪੀਐਸ ਦਾ ਪੁਲਿਸ ਕਰੀਅਰ ਬਹੁਤ ਉੱਤੇ ਸੀਗਾ ਇਹ ਡੀਜੀਪੀ ਲੈਵਲ ਤੱਕ ਜਾ ਸਕਦੇ ਸੀਗੇ ਲੇਕਿਨ ਇਹਨਾਂ ਨੂੰ ਮਿਸਲੀਡ ਕਰਕੇ ਝੂਠੇ ਵਾਅਦੇ ਕਰਕੇ ਇਹਨੂੰ ਨਾਲ ਲਿਆਂਦਾ ਜਸਟ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੂੰ ਨਾਲ ਵਰਤਿਆ ਗਿਆ ਵਾ ਸੋ ਬੇਸਿਕਲੀ ਦਿਸ ਪਾਰਟੀ ਯੂਜ਼ਸ ਥਰੋਸ ਆਊਟ ਅ ਪਰਸਨ ਐਂਡ ਦੈ ਟ੍ਰਾਈਸ ਟੂ ਡਿਸਟਰੋਏ ਦ ਕਰੀਅਰ ਮੇਰਾ ਮੇਰਾ ਤਾਂ ਡਿਸਟਰੋਏ ਕਰ ਦਿੱਤਾ ਵਾਹਿਗੁਰੂ ਕਾਲਪੁਰਖ ਨੇ ਤੇ ਭਲੱਤ ਦੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਦੁਬਾਰਾ ਅਸੈਂਬਲੀ ਚ ਭੇਜਿਆ ਇਹਨਾਂ ਨੇ ਤਾਂ ਆਪਣੇ ਵੱਲੋਂ ਮੈਨੂੰ ਵਰਕਾ ਪਾੜ ਦਿੱਤਾ ਸੀਗਾ ਫਿਰ ਅਬਾਹ ਪੁਲਜਲਾ ਫੁਲਕਾ ਵੇਖੋ ਕਿੰਡੇ ਅੱਛੇ ਵਿਦਵਾਨ ਬੰਦੇ ਨੇ ਇੱਕ ਗੁਰਸਿੱਖ ਬੰਦਾ ਜਿਹੜਾ 84 ਦੇ ਕਤਲੇਆਮ ਦੀ ਸਾਰਾ ਕੈਰੀਅਰ ਲਾਤਾ ਉਸੇ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੂੰ ਵੀ ਸਫੋਕੇਟ ਕਰ ਦਿੱਤਾ ਸੋ ਇਹ ਪੋਜੀਸ਼ਨ ਦੇ ਪਰਿਵਾਰ ਦੇ ਨਾਲ ਖੜਨਾ ਵਰਗੀ ਜੀ ਪ੍ਰਧਾਨ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ ਕਿ ਇਸ ਤਰ੍ਹਾਂ ਜ਼ਲੀਲ ਨਹੀਂ ਕਰਨਾ ਚਾਹੀਦਾ ਕਿ ਕਿਸੇ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ ਉਸ ਨੂੰ ਅਸੀਂ ਪਾਰਟੀ ਵਿਰੋਧੀ ਦੇ ਦੇਖੋ ਦੇਖੋ ਗੱਲ ਇਹ ਹੈ ਲੈਟ ਮੀ ਸੈੱਟ ਦਾ ਰਿਕਾਰਡ ਸਟ੍ਰੇਟ ਵਿਕਰਮ ਜੀਠਿਆ ਦੀ ਅਰੈਸਟ ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ 'ਚ 30-40 ਬੰਦੇ ਅੰਦਰ ਘਰਾਂ 'ਚ ਬਦਮਾਸ਼ਾ ਵਾਂਗੂ ਵੜ ਕੇ ਗਏ ਨਾ ਸਵੱਚ ਵਾਰਡਨ ਨਾ ਅਰੈਸਟ ਵਾਰਡ ਉਹਦਾ ਸਾਰਿਆਂ ਨੇ ਕੰਡੈਨ ਕੀਤਾ ਵਰਲਡਵਾਈਡ ਉਹਦੇ ਜੁਗਮਰ ਬੇ ਜੇ ਪ੍ਰਤਾਪ ਸੋ ਉਹਨਾਂ ਨੇ ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਆ ਇਹਨਾਂ ਨੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ 2022 ਦਾ 6 ਮਹੀਨੇ ਆਮ ਆਦਮੀ ਪਾਰਟੀ ਦੀ ਉਹ ਜੇਲ੍ਹ 'ਚ ਰਿਹਾ ਜੇ ਜੋ 5 ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ 'ਵਿਚ ਰਿਹਾ ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਵਿਕਰਮ ਉਹਨੂੰ ਕਿਤੇ ਪ੍ਰੋਡਕਸ਼ਨ ਵਧਣ ਦੇ ਉੱਤੇ ਲੈ ਕੇ ਕਿਤੇ ਗਏ ਚਾਰ ਸਾਲ ਹੋ ਗਏ ਕਾਂਗਰਸ ਦੀ ਐਫਆਈਆਰ ਦਰਜ ਸੀਗੀ ਕਾਂਗਰਸ ਵਿਲੇ ਦਾ ਅਰੈਸਟ ਹੋਇਆ ਵਿਕਰਮ ਜਿਠਿਆ ਕਿ ਇਹਨਾਂ ਨੇ ਚਾਰ ਸਾਲ ਹੁਣ ਸਾਢੇ ਤਿੰਨ ਸਾਲ ਇਹਨਾਂ ਦਾ ਟਿਨਿਓਰ ਆ 95% ਟਿਨਿਓਰ ਕਿ ਚਾਰਜ ਸ਼ੀਟ ਫਾਈਲ ਕੀਤੀ ਐਨਡੀਪੀਐਸ ਕੇਸ ਵਿੱਚ ਨਹੀਂ ਕੀਤੀ ਅੱਛਾ ਪ੍ਰੋਪਾਗੈਂਡਾ ਹੋਣ ਕਰ ਰਹੇ ਨੇ ਕਿ ਐਨਡੀਪੀਐਸ ਫੜਿਆ ਵਾ ਕਿ ਅਸੀਂ ਐਨਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ ਤੇ ਕਾਰਵਾਈ ਕਰਾ ਚਰਾਰੇ ਨੇ ਡਿਸਪਰੋਪੋਰਸ਼ਨਲ ਐਸੈਟਸ ਦੀ ਕਰਪਸ਼ਨ ਦਾ ਭ੍ਰਿਸ਼ਟਾਚਾਰ ਦਾ ਕੇਸ ਬਣਾ ਰਹੇ ਨੇ ਉਹਦੇ ਬਾਰੇ ਇਹ ਨਹੀਂ ਗੱਲ ਕਰਦੇ ਔਰ ਸਾਰਾ ਸੋਚ ਪ੍ਰੈਕਟਿਸ ਕਿ ਜਿਹੜਾ ਕੇਸ ਹੋਣਾ ਹੈ ਇਸ ਵੇਲੇ ਵਿਕਰਮ ਦੇ ਖਿਲਾਫ ਇਹ ਐਨਡੀਪੀਐਸ ਦਾ ਨਹੀਂਗਾ ਔਰ ਇਹ ਡੀਏ ਦਾ ਕੇਸ ਬਣਾ ਔਰ ਅਗਲੀ ਗੱਲ ਲਾਸਟ ਜਿਹੜਾ ਇਸ ਵਕਤ ਪੰਜਾਬ ਇਹਦੇ ਵਿੱਚ ਕੋਈ ਬੋਲੇ ਪਹਿਲੀ ਗੱਲ ਚਲੋ ਵਿਕਰਮ ਨੂੰ ਤੁਸੀਂ ਅਰੈਸਟ ਕੀਤਾ ਵਿਕਰਮ ਜੀਠੀਆ ਦੇ ਜਾ ਕੇ ਵਰਕਰਾਂ ਨੂੰ دہشت ਪਾਉਣ ਦਾ ਕੀ ਤੋਕਿਆ ਜੀ ਪੁਲਿਸ ਵਾਲੇ ਆਫਿਸ ਆਫਸਰ ਫੋਨ ਕਰ ਰਹੇ ਨੇ ਮੇਨ ਮੇਨ ਬੰਦਿਆਂ ਨੂੰ ਉਹਨਾਂ ਨੂੰ ਡਰਾ ਰਹੇ ਨੇ ਇੱਕ ਦੋ ਬੰਦਿਆਂ ਨੂੰ ਉਹਨਾਂ ਨੂੰ ਅਰੈਸਟ ਕਰਤਾ ਜਸਟ ਫॉर ਬੀਇੰਗ ਪ੍ਰੈਜ਼ੈਂਟ ਐਟ ਹਸ ਹਾਊਸ ਇਹ ਸਾਰਾ ਗਮ ਔਰ ਜਿਹੜਾ ਕੱਲ ਸੁਬੀਰ ਸਿੰਘ ਬਾਦਲ ਨੂੰ ਉੱਥੇ ਕੱਠ ਨਹੀਂ ਕਰਨ ਦਿੱਤਾ ਔਰ ਆਮ ਆਦਮੀ ਨੂੰ ਗੁਰਦੁਆਰਾ ਆਮ ਸਾਹਿਬ ਜਾਣ ਨਹੀਂ ਦਿੱਤਾ ਕੀ ਪੰਜਾਬ ਅੱਜ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਨਹੀਂ ਗੁਜ਼ਰ ਰਿਹਾ ਹੋਰ ਕੀ ਹੁੰਦਾ ਐਮਰਜੈਂਸੀ ਕੀ ਹੁੰਦੀ ਆ ਕਿ ਕਿਸੇ ਦਾ ਬੋਲਣ ਦਾ ਅਧਿਕਾਰ ਨਹੀਂ ਕਹਿੰਦਾ ਮੈਂ ਕਿਸ ਨੂੰ ਅੰਦੋਲਨ ਹੀ ਨਹੀਂ ਕਰਨ ਦੇਣਾ ਕਿਸਾਨਾਂ ਦੇ ਅੰਦੋਲਨ ਨੂੰ ਪੀਲੇ ਪੰਜੇ ਨਾਲ ਪੱਟ ਦਿੱਤਾ ਵਾਟ ਐਲਸ ਇਜ਼ ਐਮਰਜੈਂਸੀ ਔਰ ਪਿੱਛੇ ਟੰਗੀਆਂ ਆ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਉਹ ਵਿਚਾਰੇ ਰੋਂਦੇ ਹੋਣੇ ਆ ਉਹਨਾਂ ਦੀ ਤੋਹਫੀਨ ਕਰ ਰਹੇ ਨੇ ਜਿਹੜਾ ਕੰਮ ਜਿਹੜੇ ਅਧਿਕਾਰ ਉਹਨਾਂ ਨੇ ਸਾਨੂੰ ਦਿੱਤੇ ਮੌਲਿਕ ਫੰਡਮੈਂਟਲ ਰਾਈਟਸ ਅਕੋਰਡਿੰਗ ਟੂ ਦਾ ਕਨਸਟੀਟਿਊਸ਼ਨ ਦੇ ਹੈਵ ਆਲ ਬੀਨ ਟ੍ਰੈਂਪਲਡ ਅੰਡਰ ਦਾ ਫੀਟ ਆਫ ਦਿਸ क्रੂਅਲ ਬਰੂਟਲ ਗਵਰਨਮੈਂਟ ਅੱਛਾ ਸਰ ਇਹਨਾਂ ਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕਰਾਇਆ ਜਾਏਗਾ ਉਹਨਕੋ ਕੀ ਕੋਈ ਦੇਖੋ ਇਸ ਤਰ੍ਹਾਂ ਪਹਿਲਾਂ ਅੱਛੀ ਤਰ੍ਹਾਂ ਗੱਲ ਸਮਝੋ ਪਹਿਲੀ ਗੱਲ ਤਾਂ ਕਿਸੇ ਨੂੰ ਪਾਰਟੀ 'ਚ ਜੁਆਇਨ ਕਰਾਉਣਾ ਜਾਂ ਕਿਸੇ ਨੂੰ ਪਾਰਟੀ 'ਚੋਂ ਹਟਾਉਣਾ ਮੇਰਾ ਅਧਿਕਾਰ ਖੇਤਰ ਨੇਗਾ ਮੇਰੇ ਹੀ ਉਮਰ ਵਿੱਚ ਜੇ ਪ੍ਰਤਾਪ ਹੋਣਾ ਨਾ ਪੁਰਾਣੇ ਤੁਰਕਾ ਤੇ ਆ ਬਿਕੋਜ਼ ਵੈਨ ਯੂ ਆਰ ਵਰਕਿੰਗ ਐਟ ਦ ਸੇਮ ਵੇਵ ਲੈਂਥ ਯੂ نو ਕਿਸੇ ਇਸ਼ੂਜ਼ ਦੇ ਉੱਤੇ ਤੁਸੀਂ ਇਕੱਠੇ ਹੁੰਨੇ ਆ ਬਹੁਤ ਵਾਰੀ ਐਸੀ ਉੱਥੇ ਇਕੱਠੇ ਜਾ ਕੇ ਫਰੀਦਕੋਟ ਬਰਗਾੜੀ ਦੇ ਮੋਰਚੇ ਵਿੱਚ ਵੀ ਜਾਂਦੇ ਰਹੇ ਆ ਇਸ ਕਰਕੇ ਮੈਂ ਆਪਣੇ ਲਿਹਾਜ਼ ਨਾਲ ਇਹ ਨਾ ਤਾਂ ਇਹ ਸਮਾਵਾ ਹਲੇ ਹੀ ਇਸ ਬੀਨ ਇਲੈਕਟਿਡ ਫੋਰ 5 ইয়ারਸ ਔਰ ਆਮ ਆਦਮੀ ਪਾਰਟੀ ਦਾ ਚਾਹੂਗੀ ਕਿ ਕਿਸੇ ਤਰੀਕੇ ਨਾਲ ਇਹ ਆਪਣੇ ਐਮ ਐਲ ਏ ਦੇ ਹਕੂਕ ਤੇ ਅਧਿਕਾਰ ਨੂੰ ਆਪਣੇ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸੇਵਾ ਕਰਨਗੇ اگر کوئی اپروپریٹ ٹائم ائے گا دین وی وِل ٹیک اٹ اپ۔ ਤੁਸੀਂ ਕੀ ਸੁਜੈਸਟ ਕੀਤਾ ਜੀ ਕੋਰ کیمو ਕਿਉਂਕਿ ਅੱਜ ਪਹਿਲੀ ਮੇਰੀ ਤਾਂ ਅੰਦਰ ਸਿੰਪਲ ਸਿੰਪਲ ਨਿੱਜੀ ਮੀਟਿੰਗ ਇਹਨਾਂ ਨੂੰ ਮੈਂ ਕਿਹਾ ਕਿ ਮੈਂ ਤੁਹਾਡਾ ਪਹਿਲਾਂ ਵੀ ਤੁਹਾਡੇ ਨਾਲ ਹਮਦਰਦੀ ਕਰਦਾ ਸੀਗਾ ਤੇ ਅੱਜ ਵੀ ਤੁਹਾਡੇ ਨਾਲ ਹਮਦਰਦੀ ਕਰ ਰਿਹਾ ਕੱਲੀ ਜੱਫੀ ਬਾਹਰ ਉੱਥੇ ਨਹੀਂ ਪਾਈ ਅੰਦਰ ਵੀ ਜੱਫੀ ਪਾ ਕੇ ਆਇਆ ਜੀ ਜੂਮਰ ਜੀ ਤੁਸੀਂ ਅੱਜ ਪਹਿਲੀ ਵਾਰ ਮੇਰੇ ਸਾਹਮਣੇ ਆਇਆ ਹੈ ਕਿ ਮਾਈਕ ਚਲ ਰਿਹਾ ਹੈ।